ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿਹੜੇ ਚਾਹੁੰਦੇ ਨੇ ਕੰਮ ਛੇਤੀ ਬਣ ਜਾਵੇ, ਛੇਤੀ ਸੁੱਖ ਮਿਲ ਜਾਣ, ਤਾਂ ਆਹ ਇੱਕ ਪਾਠ ਜ਼ਰੂਰ ਕਰਿਆ ਕਰੋ। ਮੇਰਾ ਖੁਦ ਦਾ ਵੀ ਅਜਮਾਇਆ ਹੋਇਆ। ਸੋ ਕਿਹੜਾ ਪਾਠ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਕਿਸ ਸਮੇਂ ਕਰਨਾ ਹੈ, ਮੈਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਆਪਾਂ ਦੇਖਦੇ ਹਾਂ ਵੀ ਬਹੁਤ ਸਾਰੇ ਪਰਿਵਾਰ ਜਾਂ ਕਈ ਵਾਰੀ ਆਪਾਂ ਖੁਦ ਵੀ ਇਹ ਗਲਤੀ ਕਰ ਰਹੇ ਹੁੰਨੇ ਆ, ਆਪਾਂ ਅੰਮ੍ਰਿਤ ਵੇਲੇ ਨਾ ਬਹੁਤ ਲੇਟ ਉੱਠਦੇ ਹਾਂ। ਕਈ ਪਰਿਵਾਰ ਜਿਹੜੇ ਨੇ ਉਹ ਸੂਰਜ ਚੜ੍ਹਨ ਤੋਂ ਬਾਅਦ ਉੱਠਦੇ ਨੇ, ਮੈਂ ਕੁਝ ਪਰਿਵਾਰਾਂ ਨੂੰ ਏਦਾਂ ਨੂੰ ਜਾਣਦੀ ਵੀ ਹਾਂ। ਤੇ ਫਿਰ ਉਹਦੇ ਨਾਲ ਕੀ ਹੁੰਦਾ ਹੈ, ਉਹਦੇ ਨਾਲ ਨਾ ਘਰ ਦੇ ਵਿੱਚ ਦੁੱਖ, ਕਲੇਸ਼, ਰੋਗ, ਗਰੀਬੀ ਵਧਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਆਪਣੇ ਸਿਆਣਿਆਂ ਦੇ ਵੀ ਕਹਿਣਾ ਵੀ ਜਿਹੜੇ ਘਰ ਦੇ ਵਿੱਚ ਔਰਤ ਜਿਹੜੀ ਹੈ ਨਾ ਉਹ ਸੂਰਜ ਚੜ੍ਹਨ ਤੋਂ ਬਾਅਦ ਉੱਠਦੀ ਹੈ, ਉਸ ਘਰ ਦੀ ਜਿਹੜੀ ਕਿ ਇਹ ਸਮਝ ਲਓ ਵੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ, ਮਾੜੇ ਦਿਨ ਸ਼ੁਰੂ ਹੋ ਜਾਂਦੇ ਨੇ। ਤੇ ਜਿਸ ਘਰ ਦੇ ਵਿੱਚ ਜਿਹੜੀ ਔਰਤ ਹੈ ਉਹ ਸਭ ਤੋਂ ਪਹਿਲਾਂ ਉੱਠਦੀ ਹੈ ਤੇ ਅੰਮ੍ਰਿਤ ਵੇਲੇ ਉੱਠਦੀ ਹੈ ਤੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਯਾਦ ਕਰਕੇ, ਸਿਮਰਨ ਕਰਕੇ, ਬਾਣੀ ਜਪ ਕੇ ਫਿਰ ਉਸ ਤੋਂ ਬਾਅਦ ਰਸੋਈ ਵਿੱਚ ਜਾਂ ਬਾਕੀ ਦੇ ਕੰਮਾਂ ਨੂੰ ਸ਼ੁਰੂ ਕਰਦੀ ਹੈ, ਉਸ ਘਰ ਵਿੱਚੋਂ ਕਦੇ ਬਰਕਤ ਨਹੀਂ ਜਾਂਦੀ। ਉਸ ਘਰ ਦੇ ਵਿੱਚੋਂ ਦੁੱਖ, ਰੋਗ, ਕਸ਼ਟ, ਗਰੀਬੀ, ਕਲੇਸ਼ ਹਰ ਇੱਕ ਚੀਜ਼ ਦਾ ਖਾਤਮਾ ਹੋ ਜਾਂਦਾ ਹੈ, ਸੁੱਖਾਂ ਦਾ ਵਾਸ ਹੋ ਜਾਂਦਾ ਉਸ ਘਰ ਦੇ ਵਿੱਚ। ਸੋ ਇਦਾਂ ਦੀ ਮੈਂ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇੱਕ ਵਾਰੀ ਨਾ ਇੱਕ ਪਰਿਵਾਰ ਮਹਾਂਪੁਰਸ਼ਾਂ ਦੇ ਕੋਲ ਗਏ, ਕਹਿੰਦੇ ਮਹਾਂਪੁਰਸ਼ ਜੀ, ਉਹ ਭੈਣ ਨੇ ਮਹਾਂਪੁਰਸ਼ਾਂ ਨੂੰ ਕਿਹਾ ਕਿ ਮਹਾਂਪੁਰਸ਼ ਜੀ, ਸਾਡੇ ਘਰ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਦੁੱਖ, ਕਲੇਸ਼, ਰੋਗ, ਗਰੀਬੀ ਵੀ ਪੈਰ ਪਸਾਰ ਕੇ ਬੈਠ ਗਈ ਆ। ਤਾਂ ਮਹਾਂਪੁਰਸ਼ਾਂ ਨੇ ਪੁੱਛਿਆ, ਕਹਿੰਦੇ ਸਵੇਰੇ ਉੱਠਦੇ ਕਿਸ ਵੇਲੇ ਹੋ, ਕਿੰਨੇ ਵਜੇ ਉੱਠਦੇ ਹੋ, ਅੰਮ੍ਰਿਤ ਵੇਲੇ ਉੱਠਦੇ ਹੋ, ਅੰਮ੍ਰਿਤ ਵੇਲੇ ਘਰ ਦੀਆਂ ਲਾਈਟਾਂ ਜਗਾਉਂਦੇ ਹੋ ਜਾਂ ਨਹੀਂ? ਉਹ ਕਹਿੰਦੇ, ਮਹਾਂਪੁਰਸ਼ਾਂ ਨੂੰ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਜੀ ਉੱਠਦੇ ਤਾਂ ਸੂਰਜ ਚੜ੍ਹਨ ਤੇ ਹੀ ਆ। ਤਾਂ ਮਹਾਂਪੁਰਸ਼ਾਂ ਨੇ ਜਵਾਬ ਫਿਰ ਅੱਗੋਂ ਹੀ ਦਿੱਤਾ, ਕਹਿੰਦੇ ਫਿਰ ਇਹ ਚੀਜ਼ਾਂ ਦਾ ਬੁਲਾਵਾ ਤਾਂ ਤੁਸੀਂ ਆਪ ਸੱਦਿਆ ਹੋਇਆ, ਤੁਸੀਂ ਆਪ ਇਹ ਚੀਜ਼ਾਂ ਘਰ ਬੁਲਾਈਆਂ ਹੋਈਆਂ। ਜਦੋਂ ਤੁਸੀਂ ਉੱਠਦੇ ਸੂਰਜ ਚੜ੍ਹਨ ਤੋਂ ਬਾਅਦ ਹੋ ਤਾਂ ਫਿਰ ਇਹ ਚੀਜ਼ਾਂ ਦਾ ਵਾਸ ਤਾਂ ਘਰ ਦੇ ਵਿੱਚ ਹੋਣਾ ਹੀ ਹੈ।
ਤਾਂ ਫਿਰ ਉਹਨਾਂ ਨੇ ਪੁੱਛਿਆ, ਕਹਿੰਦੇ ਮਹਾਂਪੁਰਸ਼ ਜੀ ਦੱਸੋ ਫਿਰ ਮੈਂ ਕੀ ਕਰਾਂ, ਕਿੰਨੇ ਵਜੇ ਉੱਠਿਆ ਕਰਾਂ, ਕਿਹੜੀ gurbani ਜਪਿਆ ਕਰਾਂ? ਤਾਂ ਮਹਾਂਪੁਰਸ਼ ਕਹਿੰਦੇ ਵੀ ਦੋ ਢਾਈ ਵਜੇ ਉੱਠਿਆ ਕਰੋ। ਦੇਖੋ, ਮੈਂ ਅੱਗੇ ਵੀ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਇਹ ਚੀਜ਼, ਪਰ ਕਈ ਭੈਣਾਂ ਜਾਂ ਕਈ ਵੀਰ ਕਹਿ ਦਿੰਦੇ ਆ ਵੀ ਇਸ ਟਾਈਮ ਉੱਠਿਆ ਨਹੀਂ ਜਾਂਦਾ, ਸਾਥੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਦੇਖੋ, ਜੇ ਤੁਸੀਂ ਚੰਗੇ ਕਰਮ ਕਮਾਉਣੇ ਆ ਨਾ, ਜੇ ਤੁਸੀਂ ਚਾਹੁੰਦੇ ਹੋ ਗੁਰੂ ਸਾਹਿਬ ਤੁਹਾਡੇ ਹਰ ਦੁੱਖ ਨੂੰ ਦੂਰ ਕਰ ਦੇਣ ਤੇ ਬਹੁਤ ਛੇਤੀ ਤੁਹਾਡੀ ਅਰਦਾਸ ਨੂੰ ਸੁਣਨ, ਬਹੁਤ ਛੇਤੀ ਤੁਹਾਡੇ ਕਾਰਜ ਸਫਲ ਹੋਣ ਤੇ ਪਹਿਲੀ ਅਰਦਾਸ ਤੇ ਗੁਰੂ ਸਾਹਿਬ ਤੁਹਾਡੇ ਕਾਰਜ ਸਵਾਰਨੇ ਸ਼ੁਰੂ ਕਰ ਦੇਣ। ਪਰ ਇਹ ਨਹੀਂ ਹੈਗਾ ਵੀ ਅੱਜ ਪਾਠ ਕੀਤਾ ਤੇ ਪਹਿਲੀ ਅਰਦਾਸ ਕੀਤੀ ਉਸੇ ਟਾਈਮ, ਮਤਲਬ ਵੀ ਉਹ ਦਿਨ ਆ ਜਾਵੇ ਜਦੋਂ ਤੁਸੀਂ ਅਰਦਾਸ ਕਰੋ ਤੇ ਗੁਰੂ ਸਾਹਿਬ ਤੁਹਾਡੀ ਅਰਦਾਸ ਪ੍ਰਵਾਨ ਕਰ ਲੈਣ। ਅਗਰ ਚਾਹੁੰਦੇ ਹੋ ਵੀ ਉਹ ਦਿਨ ਆਵੇ ਤਾਂ ਉਹਦੇ ਲਈ ਉਦਮ ਤੁਹਾਨੂੰ ਕਰਨਾ ਪਵੇਗਾ, ਅੰਮ੍ਰਿਤ ਵੇਲੇ ਤੁਹਾਨੂੰ ਉੱਠਣਾ ਪਵੇਗਾ। ਹੁਣ ਤੁਹਾਡੀ ਜਗ੍ਹਾ ਮੈਂ ਜਾਂ ਕੋਈ ਹੋਰ ਨਹੀਂ ਉੱਠ ਸਕਦਾ, ਕਿਉਂਕਿ ਜੋ ਉੱਠਦਾ ਹੈ, ਜੋ ਬਾਣੀ ਜਪਦਾ, ਹਰ ਇੱਕ ਇਨਸਾਨ ਆਪਣੇ ਲਈ ਉੱਠਦਾ, ਆਪਣੇ ਲਈ ਜਪਦਾ, ਆਪਣੇ ਪਰਿਵਾਰ ਲਈ ਜਪਦਾ। ਤੇ ਜਦੋਂ ਆਪਾਂ ਇਹ ਚੀਜ਼ ਕਰਨੀ ਸ਼ੁਰੂ ਕਰਦੇ ਹਾਂ ਤਾਂ ਗੁਰੂ ਸਾਹਿਬ ਜੀ ਬੜੇ ਖੁਸ਼ ਹੁੰਦੇ ਨੇ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਨਾ ਤੁਹਾਡੇ ਸਾਰੇ ਜਿਹੜੇ ਕਾਰਜ ਹੈ ਉਹ ਬਿਨਾਂ ਰੁਕਾਵਟ ਤੋਂ, ਬਿਨਾਂ ਕਿਸੇ ਕਸ਼ਟ ਤੋਂ ਛੇਤੀ ਹੋਣ, ਤਾਂ ਫਿਰ ਤੁਸੀਂ ਦੋ ਢਾਈ ਵਜੇ ਉੱਠਿਆ ਕਰੋ। ਜੇ ਪੰਜੇ ਬਾਣੀਆਂ ਦਾ ਕਰ ਸਕਦੇ ਹੋ ਬਹੁਤ ਵਧੀਆ ਗੱਲ ਹੈ, ਇਹ ਤੋਂ ਵੱਡੀ ਕਿਰਪਾ ਹੋਰ ਕੋਈ ਨਹੀਂ। ਨਹੀਂ ਤਾਂ ਫਿਰ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਜ਼ਰੂਰ ਕਰਿਆ ਕਰੋ। ਇੱਕ ਦਿਨ ਉਹ ਦਿਨ ਵੀ ਆਵੇਗਾ ਕਿ ਗੁਰੂ ਸਾਹਿਬ ਫਿਰ ਪੰਜੇ ਬਾਣੀਆਂ ਦਾ ਜਾਪ ਵੀ ਜ਼ਰੂਰ ਕਰਾਉਣਗੇ। ਤੇ ਜੇ ਹੋ ਸਕੇ ਨਾ, ਇੱਕ ਚੀਜ਼ ਹੁਣ ਸੁਣਿਓ ਧਿਆਨ ਨਾਲ, ਜੇ ਹੋ ਸਕੇ ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਜੇ ਤੁਸੀਂ sukhmani sahib ਦਾ ਪਾਠ ਕਰ ਸਕਦੇ ਹੋ ਤਾਂ ਫਿਰ ਤੁਸੀਂ ਇਹ ਸੋਚੋ ਵੀ ਘਰ ਵਿੱਚ ਰੰਗ ਭਾਗ ਹੀ ਲੱਗ ਜਾਣਗੇ, ਘਰ ਵਿੱਚ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਵਾਸ ਹੋ ਜਾਵੇਗਾ ਜੇ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ sukhmani sahib ਜੀ ਦਾ ਪਾਠ ਕਰ ਲੈਂਦੇ ਹੋ। ਤੇ ਜੇ ਤੁਸੀਂ ਸਵੇਰੇ ਉੱਠ ਕੇ ਦੋ ਢਾਈ ਵਜੇ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਕਰਕੇ, ਠੀਕ ਹੈ, ਉਸ ਤੋਂ ਬਾਅਦ ਦਿਨੇ ਕਰਨਾ ਚਾਹੁੰਦੇ ਹੋ sukhmani sahib ਦਾ, ਫਿਰ ਵੀ ਕਰ ਸਕਦੇ ਹੋ, ਫਿਰ ਵੀ ਫਲ ਮਿਲਦਾ। ਪਰ ਜੇ ਦੇਖੋ ਇੱਕ ਚੀਜ਼ ਨੂੰ ਸਮਝਣ ਦੀ ਲੋੜ ਹੈ, ਇੱਕ ਬੱਚਾ ਪੇਪਰ ਦਿੰਦਾ, ਉਹਦੇ ਪੇਪਰ ਹੈ ਹਨਾ, ਉਹ ਦਿਨੇ ਪੜ੍ਹਦਾ, ਠੀਕ ਹੈ, ਤਾਂ ਇੱਕ ਬੱਚਾ ਜਿਹੜਾ ਗਾ ਉਹ ਅੰਮ੍ਰਿਤ ਵੇਲੇ ਉੱਠ ਕੇ ਡੇਲੀ ਪੜ੍ਹਦਾ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਡੇਲੀ ਪੜ੍ਹਦਾ ਨਾ, ਉਹਦੇ ਨੰਬਰ ਜ਼ਿਆਦਾ ਆਉਂਦੇ ਨੇ ਜਿਹੜਾ ਦੂਸਰਾ ਦਿਨੇ ਪੜ੍ਹਦਾ। ਹੁਣ ਪੁੱਛੋਗੇ ਕਿਉਂ? ਕਿਉਂਕਿ ਦਿਨੇ ਜਿਹੜਾ ਸਾਡਾ ਦਿਮਾਗ ਹੁੰਦਾ ਸੌ ਤਰ੍ਹਾਂ ਦੇ ਕੰਮਾਂ ਵਿੱਚ ਅਟਕਿਆ ਹੁੰਦਾ, ਸੌ ਤਰ੍ਹਾਂ ਦੀਆਂ ਟੈਨਸ਼ਨਾਂ 'ਚ ਪਿਆ ਹੁੰਦਾ, ਸੌ ਤਰ੍ਹਾਂ ਦੀ ਸੋਚਣੀ ਹੁੰਦੀ ਹੈ ਦਿਮਾਗ ਵਿੱਚ ਚੱਲ ਰਹੀ, ਮੈਂ ਆਹ ਕੰਮ ਕਰਨਾ, ਉਹ ਫਲਾਨਾ ਆਉਣ ਵਾਲਾ, ਜਾਂ ਕਈ ਵਾਰੀ ਕੋਈ ਆ ਜਾਂਦਾ ਆਵਾਜ਼ ਲਗਾ ਦਿੰਦਾ, ਫਿਰ ਸਾਨੂੰ ਉੱਠਣਾ ਪੈਂਦਾ। ਪਰ ਜਿਹੜਾ ਅੰਮ੍ਰਿਤ ਵੇਲੇ ਦਾ ਟਾਈਮ ਹੁੰਦਾ ਨਾ, ਬੜੀ ਸ਼ਾਂਤੀ ਹੁੰਦੀ ਆ, ਮਨ ਸਾਡਾ ਬੜਾ ਸ਼ਾਂਤ ਹੁੰਦਾ, ਦਿਮਾਗ ਸਾਡਾ ਜਿਹੜਾ ਉਸ ਟਾਈਮ ਜਿਹੜਾ ਸਬਕੌਂਸ਼ੀਅਸ ਮਾਈਂਡ ਆ ਉਹ ਬੜਾ ਐਕਟਿਵ ਹੁੰਦਾ, ਤੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਫੀਲਡ ਹੁੰਦੀਆਂ, ਮਤਲਬ ਉਹਦੇ ਵਿੱਚ ਹੀ ਸਾਰਾ ਕੁਝ ਜਮ੍ਹਾਂ ਹੁੰਦਾ, ਇਕੱਠਾ ਹੁੰਦਾ।
ਠੀਕ ਹੈ, ਉਹਦੇ ਵਿੱਚ ਹੀ ਸਾਡਾ ਜਿਹੜਾ ਵਿਸ਼ਵਾਸ ਹੈ ਜਾਂ ਕੱਚਾ ਵਿਸ਼ਵਾਸ ਹੈ, ਉਹ ਉਹ ਉਹਤੇ ਡਿਪੈਂਡ ਕਰਦਾ। ਤੇ ਜਿਹੜਾ ਅੰਮ੍ਰਿਤ ਵੇਲੇ ਆਪਾਂ ਪਾਠ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਬੜੀ ਛੇਤੀ ਪ੍ਰਵਾਨ ਹੁੰਦੀ ਹੈ। ਤੇ ਜੇ ਇੱਕ ਬੱਚੇ ਨੂੰ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਨ ਦੇ ਇੰਨੇ ਨੰਬਰ ਮਿਲਦੇ ਆ ਦਿਨ ਦੀ ਬਜਾਏ, ਤਾਂ ਫਿਰ ਤੁਸੀਂ ਆਪ ਸੋਚੋ ਵੀ ਜੇ ਅਸੀਂ ਜਿਹੜਾ ਪਾਠ sukhmani sahib ਦਾ ਅਗਰ ਦਿਨੇ ਕਰਦੇ ਹਾਂ, ਅਗਰ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਕਰਦੇ ਹਾਂ, ਤਾਂ ਫਿਰ ਉਹਦਾ ਕਿੰਨਾ ਫਲ ਹੋਵੇਗਾ। ਦਿਨੇ ਵੀ ਪਾਠ ਕਰਦੇ ਆ, ਕਈ ਭੈਣਾਂ ਮੇਰੀਆਂ ਦਸ ਵਜੇ ਕਰਦੀਆਂ, ਕਈ ਉਸ ਤੋਂ ਬਾਅਦ ਵੀ ਕਰਦੀਆਂ, ਤੁਸੀਂ ਸ਼ਾਮ ਨੂੰ ਵੀ ਕਰ ਸਕਦੇ ਹੋ, ਕੋਈ ਵਹਿਮ ਨਹੀਂ ਹੈ ਵੀ ਸਵੇਰੇ ਹੀ ਕਰਨਾ, ਤੁਸੀਂ ਰਾਤ ਨੂੰ ਵੀ ਕਰ ਸਕਦੇ ਹੋ, ਤੁਹਾਡੀ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ, ਕਿਉਂਕਿ ਗੁਰੂ ਸਾਹਿਬ ਸਭ ਜਾਣੀ ਜਾਣ ਹੈ, ਗੱਲ ਤਾਂ ਹੈ ਗੁਰੂ ਸਾਹਿਬ ਨੂੰ ਧਿਆਉਣ ਦੀ। ਪਰ ਜਿਹੜਾ ਅੰਮ੍ਰਿਤ ਵੇਲੇ ਦਾ ਟਾਈਮ ਹੁੰਦਾ ਨਾ, ਉਹਦਾ ਉਹਦਾ ਵੱਖਰਾ ਹੀ ਆਪਾਂ ਕਹਿ ਸਕਦੇ ਹਾਂ ਫਲ ਹੈ, ਉਹਦੀ ਵੱਖਰਾ ਹੀ ਇੱਕ ਆਨੰਦ ਹੈ, ਇੱਕ ਰਸ ਹੈ। ਸੋ ਮੇਰਾ ਇਹ ਖੁਦ ਦਾ ਵੀ ਅਜਮਾਇਆ ਹੋਇਆ, ਜਿਸ ਦਿਨ ਦੀ ਗੁਰੂ ਸਾਹਿਬ ਦੇ ਕਿਰਪਾ ਕਰਕੇ ਸਾਤੋਂ ਅੰਮ੍ਰਿਤ ਵੇਲੇ ਦੀ ਇਹ ਸੇਵਾ ਲੈਣੀ ਪਰਮਾਤਮਾ ਨੇ ਆਰੰਭ ਕੀਤੀ ਹੈ, ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ। ਕਈ ਵਾਰੀ ਹਾਂ ਇਦਾਂ ਵੀ ਹੁੰਦਾ ਵੀ ਕਈ ਕਾਰਜ ਨਾ ਰੁਕ ਵੀ ਜਾਂਦੇ ਨੇ, ਤੇ ਸਾਡਾ ਮਨ ਕਈ ਵਾਰੀ ਇਹ ਹੁੰਦਾ ਵੀ ਇਹ ਕੰਮ ਰੁਕ ਕਿਉਂ ਗਿਆ। ਜਿਵੇਂ ਹੁਣ ਕੱਲ੍ਹ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਵੀ ਮੇਰਾ ਪਰਮਾਤਮਾ ਨੇ ਬੜਾ ਸਾਥ ਦਿੱਤਾ ਹੈ, ਕਹਿੰਦੇ ਪਰ ਹੁਣ ਮੇਰੇ ਬੱਚੇ ਦਾ ਜਿਹੜਾ ਕੰਮ ਹੈ ਨਾ ਬਾਹਰ ਜਾਣ ਦਾ, ਉਹ ਨਹੀਂ ਹੋ ਰਿਹਾ। ਇੱਥੇ ਸਾਨੂੰ ਸਮਝਣ ਦੀ ਲੋੜ ਹੈ ਵੀ ਜੇ ਰੱਬ ਨੇ ਅੱਜ ਤੱਕ ਸਾਡਾ ਕੋਈ ਕਾਰਜ ਨਹੀਂ ਰੋਕਿਆ, ਜੇ ਅੱਜ ਵੀ ਉਹ ਭੈਣ ਵੀਡੀਓ ਦੇਖਦੀ ਹੈ ਤਾਂ ਮੈਂ ਇਹੀ ਕਹੂੰਗੀ, ਜੇ ਇਹ ਕੰਮ ਦੇ ਵਿੱਚ ਰੁਕਾਵਟ ਆ ਰਹੀ ਹੈ ਨਾ, ਤਾਂ ਸਮਝ ਲਓ ਵੀ ਹਲੇ ਗੁਰੂ ਦਾ ਹੁਕਮ ਨਹੀਂ ਹੋਇਆ, ਸਮਝ ਲਵੋ ਵੀ ਹਲੇ ਸਹੀ ਸਮਾਂ ਨਹੀਂ ਆਇਆ। ਹੋ ਸਕਦਾ ਵੀ ਅੱਗੇ ਜਾ ਕੇ ਇਸ ਚੀਜ਼ ਦੇ ਸੰਬੰਧੀ ਕੋਈ ਪ੍ਰੋਬਲਮ ਆਉਣ ਵਾਲੀ ਹੋਵੇ, ਪਰ ਜੇ ਪਰਮਾਤਮਾ ਨੇ ਅੱਜ ਤੱਕ ਤੁਹਾਡੀ ਹਰ ਅਰਦਾਸ ਪੂਰੀ ਕੀਤੀ ਹੈ ਨਾ, ਤਾਂ ਵਿਸ਼ਵਾਸ ਰੱਖੋ ਸਹੀ ਸਮਾਂ ਆਉਣ ਤੇ ਸਹੀ ਚੀਜ਼ ਹੋਣ ਤੇ ਗੁਰੂ ਸਾਹਿਬ ਜੀ ਨੇ ਆਪਣੇ ਆਪ ਅੰਗ ਸੰਗ ਸਹਾਈ ਹੋ ਕੇ ਕਰ ਦੇਣੀ ਹੈ। ਗੁਰੂ ਸਾਹਿਬ ਜੀ ਸਾਨੂੰ ਉਹ ਨਹੀਂ ਦਿੰਦੇ ਜੋ ਸਾਨੂੰ ਇਹ ਲੱਗਦਾ ਵੀ ਸਾਡੇ ਲਈ ਆਹ ਸਹੀ ਹੈ। ਸਾਨੂੰ ਇਹ ਲੱਗਦਾ ਵੀ ਸਾਡੇ ਲਈ ਇਹ ਸਹੀ ਹੈ ਚੀਜ਼, ਪਰ ਅਸਲ 'ਚ ਤਾਂ ਪਰਮਾਤਮਾ ਜਾਣੀ ਜਾਣ ਨੇ ਵੀ ਸਾਡੇ ਲਈ ਉਹ ਚੀਜ਼ ਸਹੀ ਹੈ ਵੀ ਜਾਂ ਨਹੀਂ ਹੈ। ਜੇ ਉਹ ਚੀਜ਼ ਸਾਡੇ ਲਈ ਸਹੀ ਨਹੀਂ ਆ ਨਾ, ਤਾਂ ਪਰਮਾਤਮਾ ਕਦੇ ਵੀ ਉਹ ਚੀਜ਼ ਸਾਡੀ ਝੋਲੀ ਨਹੀਂ ਪਾਉਂਦੇ। ਬਸ ਤੁਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਿਆ ਕਰੋ ਵੀ ਪਰਮਾਤਮਾ ਜੋ ਚੰਗਾ ਹੋਵੇ ਸਾਡੇ ਲਈ, ਮੇਰੇ ਪਰਿਵਾਰ ਲਈ, ਮੇਰੇ ਬੱਚਿਆਂ ਲਈ, ਉਹ ਕਾਰਜ ਤੁਸੀਂ ਆਪ ਹੀ ਅੰਗ ਸੰਗ ਸਹਾਈ ਹੋ ਕੇ ਕਰਵਾ ਲਿਓ। ਪੂਰਾ ਵਿਸ਼ਵਾਸ ਰੱਖੋ। ਜੇ ਕਦੇ ਕੋਈ ਕੰਮ ਨਹੀਂ ਵੀ ਬਣਦਾ ਨਾ, ਤਾਂ ਕਦੇ ਵੀ ਵਿਸ਼ਵਾਸ ਨੂੰ ਡੋਲਿਆ ਨਾ ਕਰੋ, ਮਨ ਨੂੰ ਡੋਲਣ ਨਾ ਦਿਆ ਕਰੋ। ਤਾਂ ਉਸ ਸਮੇਂ ਵੀ ਇਹੀ ਅਰਦਾਸ ਕਰਿਆ ਕਰੋ ਮੁਸਕਰਾ ਕੇ ਵੀ ਗੁਰੂ ਸਾਹਿਬ ਜੀ, ਇਹਦੇ ਵਿੱਚ ਵੀ ਤੁਹਾਡੀ ਕੋਈ ਰਜ਼ਾ ਹੋਵੇਗੀ, ਇਹਦੇ ਵਿੱਚ ਵੀ ਕੋਈ ਭੇਤ ਲੁਕਿਆ ਹੋਵੇਗਾ, ਤੁਸੀਂ ਸ਼ਾਇਦ ਕੋਈ ਚੰਗਾ, ਇਹ ਤੋਂ ਵੀ ਚੰਗਾ ਸਾਡੀ ਝੋਲੀ ਪਾਉਣਾ ਚਾਹੁੰਦੇ ਹੋਵੋਗੇ। ਪੂਰੇ ਵਿਸ਼ਵਾਸ ਨਾਲ ਇਹ ਚੀਜ਼ ਜਦੋਂ ਰੱਖਾਂਗੇ ਨਾ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ, ਤਾਂ ਪਰਮਾਤਮਾ ਵੀ ਬਹੁਤ ਖੁਸ਼ ਹੁੰਦੇ ਨੇ ਵੀ ਸਿਰਫ ਇਹ ਮੈਨੂੰ ਉਦੋਂ ਹੀ ਨਹੀਂ ਮੰਨਦਾ ਜਦੋਂ ਮੈਂ ਉਹਨੂੰ ਚੀਜ਼ ਦਿੰਦਾ, ਇਹ ਉਦੋਂ ਵੀ ਮੇਰੇ ਤੇ ਵਿਸ਼ਵਾਸ ਰੱਖਦਾ ਹੈ ਜਦੋਂ ਮੈਂ ਉਹ ਚੀਜ਼ ਇਹਨੂੰ ਨਹੀਂ ਦਿੰਦਾ।
ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।